ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗੇ ਸਾਖੀ 91 ਚੱਲੀ। ਗੁਰੂ ਸੱਚਾ ਪਾਤਸ਼ਾਹ ਕਲਗੀਧਰ ਅੰਤਰਜਾਮੀ ਭਟਨੇਰ ਵਿਖੇ ਦਰਬਾਰ ਲਗਾਇਆ ਔਰ ਸੰਗਤਾਂ ਦੂਰ ਦੂਰ ਦੇਸ਼ਾਂ ਥੀ ਦਰਸ਼ਨ ਕੇ ਕਾਰਨ ਬੜੇ ਚਾਅ ਸੇ ਆਈਆਂ। ਸਤਿਗੁਰ ਦੀਨ ਦਿਆਲ ਸ਼ਬਦ ਉਚਾਰਿਆ, ਪੁਰਖਾ ਵਿਰਖਾ ਤੀਰਥਾ ਧੱਟਾ ਮੇਕ ਕੇਤਾ, ਦੀਪਾ ਲੋਆ ਮੰਡਲਾ ਖੰਡਾ ਬਰੰਡ ਪਾ। ਅੰਡਜ ਜੇਰਜ ਉਤਭੁਜਾ ਖਾਣੀ ਸੇਤਜਾ, ਸੋ ਮਿੱਤੀ ਜਾਣੇ ਨਾਨਕ ਸਰਾ ਮੇਰਾ ਜਤਾ। ਨਾਨਕ ਜੰਤ ਉਪਾਏ ਕੇ ਸਮਾਲੇ ਸਭਨਾ, ਜਾਂ ਤੀਮੀਂ ਖਾਵੰਦ ਮਰ ਜਾਏ ਉਸਨੂੰ ਹੋਰ ਪਤੀ ਕਰ ਲੈਣੇ ਸੇ ਕੋਈ ਦੋਸ਼ ਨਹੀਂ ਲੱਗਦਾ। ਸ਼ਬਦ ਅਗਲੇ ਮੂਏ ਸੇ ਪਿੱਛੇ ਪਰੇ, ਜੋ ਉਬਰੇ ਸੇ ਬੰਦੇ ਲੋਕੂ ਖਰੇ। ਇਤਨੇ ਮੇਂ ਬੁੱਧਮਤ ਦੀ ਸੰਗਤ ਆਈ, ਆਈ ਕਰ ਸਭ ਚਰਨੀ ਲੱਗੇ। ਬਚਨ ਹੁਆ, ਤੁਹਾਡਾ ਆਹਾਰ ਕਿਆ ਹੈ? ਗੁਰੂ ਜੀ ਮਨੁੱਖ ਕਤਲ ਨਹੀਂ ਕਰਦੇ, ਅਮਲ ਕੋਈ ਨਹੀਂ ਖਾਂਦੇ, ਪਰਾਈ ਇਸਤਰੀ ਵੱਲ ਨਹੀਂ ਦੇਖਦੇ,
ਝੂਠ ਨਹੀਂ ਬੋਲਦੇ, ਪਖਾਨ ਨਹੀਂ ਪੂਜਦੇ, ਬ੍ਰਹਮ ਪੂਜਾ ਕਰਦੇ ਹਾਂ। ਅੰਮ੍ਰਿਤ ਛਕ ਕੇ ਅਸੀਂ ਕਲਮਾ ਨਹੀਂ ਪੜ੍ਹਦੇ, ਸਿੱਖ ਮਤ ਰੱਖਦੇ ਹਾਂ, ਮਾਸ ਸ਼ਰਾਬ ਨਹੀਂ ਖਾਂਦੇ। ਗੁਰੂ ਜੀ ਦਇਆ ਰੱਖਣੀ, ਤੁਹਾਡਾ ਨਾਮ ਸੁਣ ਕੇ ਸ਼ੁੱਧ ਭਾਵਨਾ ਸੇ ਦਰਸ਼ਨ ਕਰਨੇ ਕਉ ਇਹਾਂ ਆਏ ਹਾਂ। ਸ਼ਿਵਾਜੀ ਮਰਹੱਟਾ ਗੁਰੂ ਸਾਹਿਬ ਜੀ ਦੇ ਚਰਨੀ ਲਾਗਾ ਔਰ ਕਿਹਾ, ਹੇ ਸਤਿਗੁਰੂ, ਮੇਰੇ ਸਿਰ ਉੱਪਰ ਹੱਥ ਰੱਖੋ ਜੀ, ਤੁਰਕ ਹਿੰਦੂ ਕਉ ਦੁੱਖ ਦੇਂਵਦੇ ਹਨ ਜੀ। ਤਾਂ ਗੁਰੂ ਜੀ ਪ੍ਰਸੰਨ ਹੋਏ, ਵਰ ਦਿਆ ਕਿ ਹੇ ਸ਼ਿਵਾਜੀ, ਤੈਨੂੰ ਗੁਰੂ ਕੀ ਬਖਸ਼ਿਸ਼ ਹੋਈ ਔਰ ਤੂੰ ਤਕੜਾ ਹੋ, ਜਿੱਚਰ ਤਾਈਂ ਗੁਰੂ ਗੁਰੂ ਵਾਹਿਗੁਰੂ ਜਾਪ ਕਰੋਗੇ ਤਦ ਤੋੜੀ ਤੁਰਕ ਦਾ ਬਲ ਕਦੀ ਨਾ ਪਵੇਗਾ। ਸਿੱਖਾਂ ਅਰਜ਼ ਕਰੀ, ਹੇ ਗੁਰੂ ਗਰੀਬ ਨਿਵਾਸ ਪਤਿਤ ਪਾਵਨ ਦੀਨ ਦਿਆਲ ਜੀ, ਅਸੀਂ ਬੰਗਲੇ ਵਿਖੇ ਰਹਿਣੇ ਵਾਲੇ ਹਾਂ, ਸਾਨੂੰ ਆਪਣੀ ਰਹਿਤ ਮਰਿਆਦਾ ਲਿਖਵਾਏ ਦਿਓ ਜੀ। ਤਾਂ ਗੁਰੂ ਜੀ ਹੁਕਮ ਕੀਤਾ, ਹੇ ਸਿੱਖੋ, ਸਤਿਗੁਰੂ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ। ਸਿੱਖੋ, ਜਿਚਰ ਤਾਈਂ ਗੁਰੂ ਨੂੰ ਯਾਦ ਰੱਖੀਏ ਔਰ ਗੁਰੂ ਸਿੱਖਿਆ ਸਿੱਧ ਨਾ ਕਰੀਏ, ਤਦ ਤੋੜੀ ਤੁਹਾਡੀ ਮੁਕਤ ਨਹੀਂ ਹੋਵਣੀ। ਸਿੱਖਾਂ ਅਰਜ਼ ਕੀਤੀ, ਸਾਨੂੰ ਮ੍ਰਿਤ ਦੀ ਮੁਕਤ ਹੋਣ ਦਾ ਉਪਾਅ ਕਰੀਏ। ਤੁਸੀਂ ਕਿਰਿਆ ਦੀ ਥਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਨਾ। ਵਿਆਹ ਸ੍ਰੀ ਗੁਰੂ ਜੀ ਕਿਆਂ ਲਾਵਾਂ ਪੜ੍ਹ ਕਰ ਕਰਨਾ, ਪੁੰਨ ਦਾਨ ਸਿੱਖ ਸਾਧ ਨੂੰ ਦੇਵਨਾ, ਜੋ ਸਿੰਘ ਰਹਿਤਵਾਨ ਹੋਵੇ, ਉਸ ਕੀ ਸੇਵਾ ਕਰਨੀ। ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚੇਰਾ। ਗੁਰੂ ਕਾ ਹੁਕਮ ਹੈ, ਪ੍ਰਾਣੀ ਦੇ ਹੱਥ ਪਰ ਦੀਵਾ ਨਹੀਂ ਰੱਖਣਾ। ਦੀਵਾ ਮੇਰਾ ਏਕੋ ਨਾਮ ਦੁਖੋ ਵਿੱਚ ਪਾਇਆ ਤੇਲ। ਜਹਾਂ ਗੁਰੂ ਗ੍ਰੰਥ ਸਾਹਿਬ ਜੀ ਹੋਵੇ, ਉਸ ਜਗ੍ਹਾ ਦੀਵਾ ਜਗਾਉਣਾ, ਤੁਨਕਾ ਨਹੀਂ ਤੋੜਨਾ ਤੇ ਅੱਧ ਮਾਰਗ ਨਹੀਂ ਭੰਨਣਾ, ਹੋਰ ਕਿਸੇ ਪਾਸੋਂ ਕਿਰਤ ਨਹੀਂ ਕਰਾਉਣੀ, ਬਿਨਾਂ ਸਿੰਘ ਥੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਨਾ ਕਰਾਉਣਾ ਤੇ ਸਦ ਦਾ ਪਾਠ ਕਰਨਾ। ਸੰਸਕਾਰ ਦੇ ਸਮੇਂ ਇਸ਼ਨਾਨ ਕਰਕੇ ਆਰਤੀ ਸੋਹਿਲੇ ਦਾ ਜਾਪ ਕਰਨਾ, ਅਰਦਾਸਾਂ ਕਰਕੇ ਕੜਾਹ ਪ੍ਰਸ਼ਾਦ ਵਰਤਾਉਣਾ, ਚੀਖਾਂ ਵਿੱਚ ਪਾਵਣਾ ਦਾ ਪ੍ਰਾਣੀ ਦੀ ਗਤੀ ਹੋਵੇਗੀ। ਨਰ ਨਾਰੀ ਆਪਸ ਵਿੱਚ ਮਿਲਕਰ ਸਤਨਾਮ ਦਾ ਡੰਕਾ ਲਗਾਉਣ, 13 ਦਿਨ ਅਖੰਡ ਕੀਰਤਨ ਕਰਨ ਤਾਂ ਪ੍ਰਾਣੀ ਦੀ ਗਤੀ ਹੋਵੇਗੀ। ਗੰਗਾ ਗਿਆ ਨਹੀਂ ਜਾਣਾ, ਸ਼੍ਰੀ ਅੰਮ੍ਰਿਤਸਰ ਜੀ ਤਰਨਤਾਰਨ ਦਰਸ਼ਨ ਕਰਨਾ, ਕੜਾਹ ਪ੍ਰਸ਼ਾਦ ਕਰਵਾਉਣਾ, ਅਕਾਲ ਬੁੰਗੇ ਸਾਹਿਬ ਜੀ ਪੋਸ਼ਾਕਾਂ ਚੜਾਉਣੀਆਂ, ਫੇਰ ਭੱਖੇ ਗ੍ਰਾਮ ਵਿਖੇ ਫੁੱਲਾਂ ਨੂੰ ਅੰਮ੍ਰਿਤ ਖੰਡੇ ਦਾ ਛਕਾਉਣਾ, ਗੰਗਾਸਰ ਜੀ ਇਸ਼ਨਾਨ ਕਰਾ ਕੇ ਰਾਵੀ ਵਿਖੇ ਫੁੱਲ ਪਰਾਉਣੇ। ਰਾਵੀ ਗੁਰੂ ਕੇ ਚਰਨਾਂ ਵਿੱਚ ਨਿਵਾਸ ਕਰਦੀ ਹੈ। ਜੋ ਇਹਨਾਂ ਬਚਨਾਂ ਨੂੰ ਮੰਨਣਗੇ, ਸੋ ਨਿਹਾਲ ਹੋਣਗੇ। ਸਿੰਘਾਂ ਨੂੰ ਦਾਨ ਦੇਣਾ ਧਰਮ ਹੈ। ਜੋ ਵੰਡ ਖਾਵੇ, ਗੁਰੂ ਕੀ ਬਾਣੀ ਪੜ੍ਹੇ, ਕਥਾ ਕੀਰਤਨ ਕਰੇ ਔਰ ਕਰਾਵੇ, ਔਰ ਗੁਰੂ ਕੀ ਬਾਣੀ ਬਿਨਾ ਹੋਰ ਕਥਾ ਕੀਰਤਨ ਨਹੀਂ ਸਰਵਨ ਕਰਨਾ, ਹੋਰ ਮੰਤਰ ਨਹੀਂ ਪੜ੍ਹਨਾ। ਅੰਮ੍ਰਿਤ ਖੰਡੇ ਦਾ ਛਕਣਾ। ਸੰਗਤ ਅਰਜ ਕਰੀ ਜੀ, ਹੇ ਗੁਰੂ ਜੀ, ਅਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ ਤੇ ਸ਼੍ਰੀ ਤਰਨਤਾਰਨ ਸਾਹਿਬ ਜੀ ਗੁਰਦੁਆਰੇ ਮੇਲੇ ਪਰ ਚੱਲੇ ਹਾਂ। ਗੁਰੂ ਜੀ ਬਚਨ ਕੀਤਾ, ਸਿੱਖੋ, 100 ਰੁਪਇਆ ਗੁਰੂ ਕੇ ਖਜ਼ਾਨੇ ਵਿੱਚੋਂ ਲੈ ਜਾਓ, ਕੜਾਹ ਪ੍ਰਸ਼ਾਦ ਕਰਕੇ ਭੋਗ ਗੁਰੂ ਜੀ ਨੂੰ ਲਗਾ ਕੇ ਸੰਗਤ ਵਿੱਚ ਵਰਤਾ ਕੇ ਛਕਾਉਣਾ। ਸਾਡੇ ਨਾਮ ਕੀ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਬੁਲਾਉਣੀ। ਬਚਨ ਹੋਇਆ, ਆਪੇ ਹੀ ਪ੍ਰਭੂ ਰਾਖਤਾ ਭਗਤਨ ਕੀ ਆਨੇ, ਜੋ ਜੋ ਚਿਤਵਹਿ ਸਾਧ ਜਨ ਸੋ ਲੇਤਾ ਮਾਨੇ। ਦੋਹਰਾ। Guru Gobind Singh Ji ਦਸਮ ਗੁਰੂ, ਭਾਰੀ ਕਰ ਉਪਕਾਰ, ਪੰਥ ਰਚਿਓ ਪੁੰਨ ਖਾਲਸਾ, ਦੀਨੇ ਸਿੰਘ ਸਵਾਰ। ਰੱਖਿਆ ਕੀਨੀ ਜਗਤ ਕੀ, ਦੁਖ ਸੇ ਲਿਓ ਬਚਾਏ, ਰਹਿਤ ਬਹਿਤ ਕੀ ਜੁਗਤ ਕੋ ਸਭ ਸੇ ਕਹੁ ਸਮਝਾਏ। ਪੁੰਨ ਕੀਨੀ ਬਹੁ ਖੁਸ਼ੀ, ਪੰਥ ਖਾਲਸਾ ਕੇਰ, ਵਾਹਿਗੁਰੂ ਜੀ ਕੀ ਫਤਿਹ ਬੁਲਾਈ, ਬਿਨ ਹੈ ਦੇਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।